ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਵੀਰੋ ਤੇ ਭੈਣੋ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਹਾਡੇ ਸਾਥ ਦੀ ਮੈਨੂੰ ਬੜੀ ਲੋੜ ਆ। ਤੁਹਾਡੇ ਲਈ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਆ, ਮੇਰੀ ਹੌਸਲਾ ਅਫਜ਼ਾਈ ਆ। ਮੇਰੀ ਇੱਕ ਸੋਚ ਆ, ਜਿਹੜਾ ਮੈਂ ਆਪਣੇ ਧਰਮ ਨੂੰ ਬਹੁਤ ਪਿਆਰ ਕਰਦਾ, ਸਿੱਖ ਧਰਮ ਨੂੰ। ਜੋ ਵੀ ਕਰਦਾ ਉਹ ਉਹਦੀ ਇਹੀ ਸੋਚ ਹੋਊ ਜੋ ਮੈਂ ਅੱਜ ਸੋਚ ਕੇ ਆਵਾਂ ਵੀ ਕਿਸ ਕੋਲ ਜਾਈਏ, ਕੀ ਇੱਦਾਂ ਕਰੀਏ ਕੰਮ, ਕਿੱਥੇ ਜਾਈਏ ਵੀ ਜਿਹੜਾ ਸਾਡੀ ਸੁੱਤੀ ਹੋਈ ਕੌਮ ਨੂੰ ਜਗਾ ਸਕੇ। ਯਾਰ, ਮੈਨੂੰ ਐਂ ਲੱਗਦਾ ਵੀ ਆਪਣੀ ਕੌਮ ਐ ਨਹੀਂ ਹੈਗਾ ਵੀ ਸੁਹਿਰਦ ਨਹੀਂ ਹੈਗੀ ਜਾਂ ਜਾਗਦੀ ਨਹੀਂ ਹੈਗੀ, ਜਾਗਦੀ ਹੈ ਪਰ ਬਹੁਤ ਘੱਟ। ਮੈਨੂੰ ਲੱਗਦਾ ਵੀ ਆਪਾਂ ਨੂੰ ਲੋੜ ਥੋੜ੍ਹੀ ਜਿਹੀ ਵੱਧ ਲੋਕਾਂ ਦੀ ਆ, ਵੀ ਇਹ ਹਜੇ ਵੀ ਲੋਕ ਕੁਛ ਇੱਦਾਂ ਦੇ ਨੇ ਜਿਹੜੇ ਪੱਗਾਂ ਬੰਨ੍ਹ ਕੇ, ਮੈਂ ਦੇਖਿਆ ਵਾ, ਸੰਵਿਧਾਨ ਦੀ ਜੈ ਜੈਕਾਰ ਕਰੀ ਜਾ ਰਹੇ ਨੇ। ਹੋਰ ਤਾਂ ਹੋਰ, ਜੇ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਦਾ ਤਾਂ ਉਹਦੇ ਖਿਲਾਫ ਹੋ ਜਾਂਦੇ ਨੇ। ਦੂਸਰੀ ਗੱਲ, ਸਭ ਤੋਂ ਵੱਡੀ ਗੱਲ, ਜਦੋਂ ਵੀ ਉਹ ਕਿਸੇ ਆਪਾਂ ਕਿਸੇ ਬੰਦੇ ਦੇ ਖਿਲਾਫ ਗੱਲ ਕਰਾਂਗੇ, ਉਹ ਪਹਿਲਾਂ ਜੇ ਤਾਂ ਮਤਲਬ ਉਹ ਹੋਊਗਾ ਆਮ ਆਦਮੀ, ਤਾਂ ਉਹਨੇ ਕਹਿਣਾ ਮੈਂ ਤੂੰ ਅਕਾਲੀ ਆ, ਤੂੰ ਕਾਂਗਰਸ ਆ। ਜੇ ਕਾਂਗਰਸੀ ਹੋਊਗਾ, ਉਹਨੇ ਕਹਿਣਾ ਤੂੰ ਅਕਾਲੀ ਆ, ਤੂੰ ਬੀ ਜੇ ਪੀ ਵਾਲਾ। ਇੱਕ ਤਾਂ ਯਾਰ ਆਹ ਫੁੱਦੂ ਸੋਚ ਪਹਿਲਾਂ ਤਾਂ ਛੱਡੋ ਯਾਰ। ਮੇਰੇ ਕਹਿਣੇ ਜੇ ਬੰਦਾ ਕੋਈ ਆਪਣੀ ਗੱਲ, ਜਦ ਕਿ ਉਹ ਕਿਸੇ ਪਾਰਟੀ ਨੂੰ ਕਈ ਵਾਰੀ ਬਿਲੋਂਗ ਹੀ ਨਹੀਂ ਕਰਦਾ ਹੁੰਦਾ ਬੰਦਾ, ਉਹ ਸਿਰਫ ਉਹਨੂੰ ਆਪਣੀ ਕੌਮ ਤੱਕ ਮਤਲਬ ਹੁੰਦਾ, ਆਪਣੇ ਪਰਿਵਾਰ ਤੱਕ ਮਤਲਬ ਹੁੰਦਾ, ਆਪਣੀ ਜੋ ਵੀ ਸਮਾਜ ਤੱਕ ਮਤਲਬ ਹੁੰਦਾ ਅਗਲੇ। ਪਰ ਅਗਲਾ ਉਹਨੂੰ ਉਹ ਪਾਸੇ ਲੈ ਜਾਂਦਾ ਵਾ ਜਿਨ੍ਹਾਂ ਨੂੰ ਉਹ ਨਫ਼ਰਤ ਕਰਦਾ ਹੁੰਦਾ। ਮੇਰੇ ਵਰਗਾ ਤਾਂ ਹੁਣ ਲੀਡਰਾਂ ਨੂੰ ਨਫ਼ਰਤ ਕਰਦਾ, ਜਿਹੜੇ ਆਪਣੇ ਜਿਹੜੇ ਹਿਸਾਬ ਨਾਲ ਆਪਣੇ ਦੇਸ਼ 'ਚ ਲੀਡਰ ਨੇ। ਕੋਈ ਹੈ ਲੀਡਰ ਜਿਹਨੂੰ ਆਪਾਂ ਕਹਿ ਸਕੀਏ ਵੀ ਯਾਰ, ਗਾਂਧੀ ਨੂੰ ਇਹ ਕਹਿੰਦੇ ਨੇ ਵੀ ਰਾਸ਼ਟਰਪਿਤਾ, ਉਹਦਾ ਇਤਿਹਾਸ ਦੇਖ ਲਓ। ਉਹ ਆਪਦੇ ਆਸ਼ਰਮ ਦੇ ਵਿੱਚ ਕਹਿੰਦੇ ਨੰਗੀਆਂ ਔਰਤਾਂ ਕਰਕੇ ਉਹਨਾਂ ਦੇ ਨਾਲ ਰਹਿੰਦਾ ਹੁੰਦਾ ਸੀ ਕੁੱਤਾ, ਕੁਛ ਇੱਦਾਂ ਦੇ ਬਹੁਤ ਯਾਨੀ ਤੁਹਮਤਾਂ ਨੇ। ਅਤੇ ਦੂਸਰੀ ਗੱਲ, ਉਹਨੇ ਆਪਣੇ ਨਾਲ ਕਿੱਡਾ ਬੜਾ ਧਰੋਹ ਕੀਤਾ ਆਪਣੀ ਕੌਮ ਦੇ ਨਾਲ, ਫੁੱਦੂ ਬਣਾ ਕੇ ਉਹ ਆਪਣੇ ਨਾਲ ਲੈ ਗਿਆ, ਤੁਹਾਨੂੰ ਐਂ ਕਰਾਂਗੇ, ਤੁਹਾਨੂੰ ਫਲਾਨਾ ਕਰਾਂਗੇ, ਕੀਤਾ ਕੁਛ ਐਂ ਨਹੀਂ, ਧੋਖਾ ਕਰਕੇ ਅੱਜ ਆਪਣੀ ਕੌਮ ਦੇ ਹਾਲਾਤ ਦੇਖ ਲਓ। ਤਾਰਾ ਚੰਦ, ਤਾਰਾ ਸਿੰਘ ਤਾਰਾ ਚੰਦ ਹੀ ਸੀਗਾ ਵੈਸੇ ਉਹ, ਮੈਨੂੰ ਤਾਂ ਲੱਗਦਾ ਨਹੀਂ ਸਿੱਖ, ਸਿੱਖੀ ਵਾਲਾ ਕੰਮ ਹੀ ਨਹੀਂ ਕੋਈ ਉਹਨੇ ਕੀਤਾ। ਉਹ ਕਹਿੰਦਾ ਅਸੀਂ ਪਾਕਿਸਤਾਨ ਦਾ ਖਿਲਾਫ ਖਿਲਾਫਤ ਕਰਦੇ। ਉਹ ਦੁਰ ਫਿੱਟੇ ਮੂੰਹ ਤੇਰੇ ਯਾਰ, ਉਹ ਅੱਜ ਹੁੰਦਾ ਨਾ ਉਹਨੂੰ ਦਿਖਾਵੇ ਵੀ ਤੂੰ ਆਪਣੀ ਕੌਮ ਦਾ ਹੱਲ ਕਰ, ਤੂੰ ਕਿਸੇ ਤੋਂ ਕੀ ਲੈਣਾ ਯਾਰ। ਅਗਲਾ ਬਣਾਉਂਦਾ ਦੇਸ਼, ਬਣਾਈ ਜਾਣ ਦੋ, ਤੈਨੂੰ ਕੀ ਆ, ਤੂੰ ਆਪਣਾ ਦੇਖ। ਅਗਲੇ ਤਾਂ ਤੁਸੀਂ ਪਿੱਠੂ ਬਣੇ ਹੋਏ ਹੋ। ਅਗਲੇ ਤੁਹਾਨੂੰ ਆਪ ਜਿਹੜਾ ਕੰਮ ਉਹਨਾਂ ਨੇ ਗਾਂਧੀ ਉਹਨਾਂ ਨੇ ਆਪ ਕਰਨਾ ਸੀਗਾ, ਉਹ ਸਾਡੇ ਬੰਦਿਆਂ ਤੋਂ ਸਿੱਖਾਂ ਤੋਂ ਕਰਾ ਗਏ ਉਹ।
ਗੁਰਦੁਆਰਿਆਂ ਦੀਆਂ ਚਾਬੀਆਂ ਦਾ ਮੋਰਚਾ ਜਦੋਂ ਸਿੱਖਾਂ ਨੇ ਜਿੱਤ ਸਰ ਕੀਤਾ, ਉਹ ਕਹਿੰਦੇ ਲੈ ਵੀ ਹੁਣ ਤੁਸੀਂ ਇਹ ਮੋਰਚਾ ਸਰ ਕਰਤਾ, ਹੁਣ ਤੁਸੀਂ ਦੇਸ਼ ਦਾ ਮੋਰਚਾ ਵੀ ਸਰ ਕਰੋ। ਅਸੀਂ ਸਾਡਾ ਠੇਕਾ ਲਿਆ, ਅਸੀਂ ਆਪਦਾ ਚੀਜ਼ ਦੇਖਾਂਗੇ ਵੀ ਉੱਥੇ ਕਿਸੇ ਨੇ ਆਹ ਗੱਲ ਨਹੀਂ ਕਹੀ ਉਹਨੂੰ ਲੈ। ਵੈਸੇ ਫਿਰ ਇਹ ਕਹਿੰਦੇ ਸਾਡਾ ਹਿੰਦੂ, ਹਮ ਹਿੰਦੂ ਨਹੀਂ। ਵੈਸੇ ਬਹੁਤ ਕਿਤਾਬਾਂ ਨੇ ਇਹਦੇ ਉੱਤੇ ਜਿੱਥੋਂ ਪਤਾ ਸਾਬਤ, ਵੈਸੇ ਹੈ ਵੀ ਨਹੀਂ ਯਾਰ, ਹੈ ਵੀ ਨਹੀਂ। ਅਸੀਂ ਇਹਨਾਂ ਦਾ ਕਦੇ ਭਾਗ ਰਹੇ ਹੀ ਨਹੀਂ, ਤਾਂ ਹੀ ਤਾਂ ਅੱਜ ਉਹ ਅਗਲੇ ਸਾਨੂੰ ਆਪਣਾ ਭਾਗ ਸਮਝਦੇ ਹੀ ਨਹੀਂ, ਕਿਉਂਕਿ ਉਹ ਰਹੇ ਹੁੰਦੇ ਤਾਂ ਸਮਝਦੇ ਨਾ ਅਗਲੇ। ਅੱਜ ਯੂਪੀ ਬਿਹਾਰ 'ਚ ਕਿਸੇ ਭਈਏ ਦੇ ਚਪੇੜ ਮਾਰ ਲੈ, ਸਾਰਾ ਮੋਢੀ ਤੱਕ ਤਾਰਾਂ ਖੜਕ ਜਾਂਦੀਆਂ ਨੇ। ਇੱਥੇ ਪੰਜਾਬੀਆਂ ਨੇ ਪੱਗਾਂ ਲਈ ਜਾਂਦੀਆਂ ਨੇ, ਕੋਈ ਸੁਣਵਾਈ ਹੋਈ ਨਹੀਂ। ਤੀਹ ਤੀਹ ਸਾਲ ਵਿਚਾਰਿਆਂ ਨੂੰ ਅੰਦਰ ਹੋ ਗਏ ਬੰਦੀ ਸਿੰਘਾਂ ਨੂੰ, ਕੋਈ ਸੁਣਵਾਈ ਨਹੀਂ। ਕੀ ਚੱਲ ਰਿਹਾ ਯਾਰ ਇਹ? ਆਪਾਂ ਨੂੰ ਹੁਣ ਕੀ ਕਰਨਾ ਚਾਹੀਦਾ? ਮੈਨੂੰ ਮੈਂ ਇਹ ਸੋਚਦਾ ਵਾਂ ਵੀ ਸਾ ਮੇਰੇ ਵਰਗੇ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਵਾ, ਵੀ ਅਸੀਂ ਕੀ ਕਰੀਏ ਜਿਹਤੋਂ ਪਤਾ ਲੱਗ ਸਕੇ ਵੀ ਹਾਂ ਭਾਈ ਸਾਡੇ ਨਾਲ ਧੱਕਾ ਹੋ ਰਿਹਾ। ਹੁਣ ਆਹ ਦੇਖ ਲਓ, ਚਾਲੀ ਚਾ ਚਾ ਚਾਲੀ ਹਜ਼ਾਰ ਏਕੜ ਜ਼ਮੀਨ ਧੱਕੇ ਨਾਲ ਹੀ ਅਕਵਾਇਰ ਕਰ ਲਈ। ਪਹਿਲਾਂ ਭਾਰਤ ਮਾਲਾ 'ਚ ਰੋਡ, ਕਦੇ ਕੁਛ ਕਦੇ ਕੁਛ, ਪਹਿਲਾਂ ਚੰਡੀਗੜ੍ਹ ਅਲੱਗ ਕਰ ਲਏ ਧੋਖੇ। ਚੰਡੀਗੜ੍ਹ ਕਾਗਜ਼ਾਂ ਦੇ ਵਿੱਚ ਅੱਜ ਵੀ ਆਪਣਾ ਵਾ, ਪਰ ਅਗਲੇ ਤੁਹਾਡਾ ਹੱਕ ਮੰਨਦੇ ਹੀ ਨਹੀਂ। ਅਲੱਗ ਕਰਿਆ ਹੋਇਆ ਉਹਨਾਂ ਨੇ ਉਹਨੂੰ, ਕੇਂਦਰ ਸ਼ਾਸਿਤ ਰਾਜ ਤੱਕ ਘੋਸ਼ਿਤ ਕਰਿਆ ਹੋਇਆ ਅਗਲਿਆਂ ਨੇ, ਜਿਹੜਾ ਕੇਂਦਰ ਦਾ ਰਾਜ ਆ ਇਹਦੇ ਉੱਤੇ। ਵੀ ਹੁਣ ਕੀ ਹੋਵੇ ਯਾਰ, ਅਗਲੇ ਨੇ ਆਪਣੇ ਨਾਲ ਬਹੁਤ ਕੁਛ ਕਰਤਾ। ਮੈਨੂੰ ਹੁਣ ਅਗਲਾ ਤੁਹਾਡੇ ਨਾਲ ਹੋਰ ਕੀ ਕਰੇ ਜਿਹਦੇ ਨਾਲ ਤੁਹਾਨੂੰ ਪਤਾ ਲੱਗੇ? ਤੁਹਾਡੀਆਂ ਪੱਗਾਂ ਰੋਲਤੀਆਂ, ਤੁਹਾਡੀਆਂ ਸਰਦਾਰੀਆਂ ਰੋਲਤੀਆਂ, ਗੁਰਦੁਆਰਿਆਂ ਨੂੰ ਅੱਗਾਂ ਲਾਤੀਆਂ, ਬੇਅਦਬੀਆਂ ਕਰਤੀਆਂ ਕਿੰਨੀਆਂ, ਅਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ। ਸਾਰੀ ਸਾਰੀ ਰਾਤ ਚੁਰਾਸੀ ਦੇ ਨਵੰਬਰ ਚੁਰਾਸੀ ਦੇ ਵਿੱਚ ਸਾਰੀ ਸਾਰੀ ਰਾਤ ਕੱਪੜੇ ਨਹੀਂ ਪਾਉਣ ਦਿੱਤੇ ਜਨਾਨੀਆਂ ਨੂੰ ਇਹਨਾਂ ਨੇ, ਆਪਣੀਆਂ ਧੀਆਂ ਭੈਣਾਂ ਨੂੰ। ਉਹ ਦਰਦ ਆ ਯਾਰ, ਕਿੱਥੇ ਚਲੇਗਾ ਉਹ ਦਰਦ? ਤੁਸੀਂ ਅੱਜ ਉਹ ਜਾਂ ਤਾਂ ਦ- ਬੇਦਰਦ ਹੀ ਹੋ ਗਏ ਯਾਰ ਆਪਾਂ ਸਾਰੇ। ਮੈਂ ਵੀ ਤੁਹਾਡੇ ਵਿੱਚ ਹੀ ਹੁੰਦਾ ਯਾਰ। ਮੈਂ ਤਾਂ ਚੱਲ ਮੇਰੇ ਵਰਗਾ ਗਰੀਬ ਬੰਦਾ ਤਾਂ ਕਰ ਵੀ ਨਹੀਂ ਸਕਦਾ ਯਾਰ। ਜਿਹੜੇ ਬੰਦੇ ਕਰ ਸਕਦੇ ਨੇ ਕੁਛ, ਜਿਹਨਾਂ ਦੇ ਹੱਥ 'ਚ ਪਾਵਰ ਆ, ਉਹ ਵੀ ਨਹੀਂ ਕਰ ਰਹੇ ਯਾਰ। ਉਹ ਵੀ ਪਤਾ ਨਹੀਂ ਕਿਉਂ ਮਤਲਬ ਖਾਮੋਸ਼। ਜੇ ਕੋਈ ਕਹਿੰਦਾ ਉਹਨਾਂ ਨੂੰ, ਬਾਹਰਲਿਆਂ ਬੰਦਿਆਂ ਨੂੰ ਕਹਿਣਗੇ ਤੁਸੀਂ ਪੰਜਾਬ 'ਚ ਆ ਕੇ ਕਰੋ। ਜਿਹੜਾ ਕੋਈ ਪੰਜਾਬ 'ਚ ਕਰਦਾ ਉਹਨੂੰ ਤਾਂ ਤੁਸੀਂ ਗੱਲ ਨਹੀਂ ਕਰਨ ਦਿੰਦੇ, ਅਗਲਾ ਚੱਕ ਕੇ ਤੁਹਾਨੂੰ ਅੰਦਰ ਰੱਖ ਦਿੰਦਾ ਜਾਂ ਐਨਕਾਊਂਟਰ। ਆਹ ਕਿੰਨੇ ਐਨਕਾਊਂਟਰ ਕਰਤੇ ਪਿਛਲੇ ਅੱਠ ਛੇ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਉੱਨੀ ਐਨਕਾਊਂਟਰ ਕਰਤੇ। ਗਰੀਬ ਘਰਾਂ ਦੇ ਮੁੰਡੇ ਚੱਕ ਚੱਕ ਕੇ ਐਨ ਚੜ੍ਹਦੀ ਜਵਾਨੀ ਵਾਲੇ ਹੀਰੇ ਪੁੱਤ ਮਾਰਤੇ ਮਾਵਾਂ ਦੇ ਦੱਲਿਆਂ ਨੇ। ਯਾਰ ਕਿਉਂ ਨਹੀਂ ਹੁੰਦਾ ਦਰਦ ਯਾਰ? ਮੈਂ ਜਿਹੜਾ ਮੈਨੂੰ ਤਾਂ ਹੁੰਦਾ ਵਾ ਦਰਦ ਯਾਰ। ਪਤਾ ਨਹੀਂ ਹੁਣ ਤੁਸੀਂ ਕੀ ਸੋਚਦੇ ਹੋ, ਬਾਕੀ ਲੋਕਾਂ ਦਾ ਕਿੱਦਾਂ ਦਾ ਸਿਸਟਮ ਹੋ ਗਿਆ, ਜਾਂ ਤਾਂ ਅਗਲਿਆਂ ਨੇ ਸੱਚੀ ਹਿੰਦੂਕਰਨ ਕਰਤਾ, ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਸਾਡੇ ਘਰ 'ਚ ਖੁਦ ਵਰਤ ਰੱਖਦੇ ਸੀ, ਮੇਰੀਆਂ ਭੈਣਾਂ ਰੱਖਦੀ, ਮੇਰੀ ਭੈਣ ਰੱਖਦੀ ਹੁੰਦੀ ਸੀ।
ਹੌਲੀ ਹੌਲੀ ਸਿੱਖਿਆ ਮਿਲੀ, ਸਾਨੂੰ ਪਤਾ ਲੱਗਿਆ ਵੀ ਅਸੀਂ ਕਿੱਥੇ ਹਾਂ ਯਾਰ, ਕੀ ਕਰ ਕਰ ਕੀ ਰਹੇ ਹਾਂ। ਜੋ ਦੁਸ਼ਮਣ ਕਰਵਾਉਣਾ ਚਾਹੁੰਦਾ ਅਸੀਂ ਉਹੀ ਕਰੀ ਜਾਂਦੇ ਹਾਂ। ਬਾਬਾ ਨਾਨਕ ਤਾਂ ਜੇ ਆਪਾਂ ਸੰਵਿਧਾਨ ਦੇ ਹੱਕ 'ਚ ਆਉਂਦੇ ਹਾਂ ਤਾਂ ਆਪਾਂ ਬਾਬੇ ਨਾਨਕ ਦੇ ਖਿਲਾਫ ਖੜ੍ਹ ਰਹੇ ਹਾਂ। ਸੋਚੋ, ਜਿੱਪਾਂ ਮੂੰਹ ਦੀਆਂ ਖੋਲ੍ਹੋ। ਪਹਿਲਾਂ ਤਾਂ ਤਾਲੇ ਜਿਹੜੇ ਲੱਗੇ ਆ ਨਾ ਜਿੰਦਰੇ ਮੂੰਹ ਨੂੰ, ਇਹ ਤੋੜੋ। ਬੋਲੋ ਵੀਰੇ ਸਾਰੇ ਜਣੇ, ਬੋਲਣਾ ਪੈਣਾ ਆਪਾਂ ਨੂੰ। ਅਗਲੇ ਨੇ ਅਗਲਿਆਂ ਨੇ ਤੁਹਾਨੂੰ ਦੂਜੇ ਦਰਜੇ ਦਾ ਸ਼ਹਿਰੀ ਰੱਖਿਆ ਹੋਇਆ, ਤੁਹਾਡੀ ਕੋਈ ਸੁਣਵਾਈ ਨਹੀਂ। ਦੋ ਸੌ ਤਿਹੱਤਰ ਐਮ ਪੀ ਚਾਹੀਦੇ ਨੇ ਜੇ ਆਪਾਂ ਕੋਈ ਬਿੱਲ ਪਾਸ ਕਰਾਉਣਾ, ਕੋਈ ਕਾਨੂੰਨ ਬਣਾਉਣਾ, ਕਦੇ ਵੀ ਨਹੀਂ ਹੋਣੇ। ਪੰਜਾਬ ਦੇ ਉੱਥੇ ਗਿਆਰਾਂ ਪਤਾ ਨਹੀਂ ਬਾਰਾਂ ਐਮ ਪੀ ਨੇ, ਕਿੱਥੋਂ ਕਰੋਗੇ ਦੋ ਸੌ ਤਿਹੱਤਰ ਵੀ? ਕਿਹੜੀਆਂ ਕਿਹੜੀਆਂ ਸਟੇਟਾਂ ਦੇ ਨਾਲ ਮਿੰਨਤਾਂ ਕਰੋਗੇ? ਉਹਨਾਂ ਨੇ ਤਾਂ ਦੂਜਿਆਂ ਨੂੰ ਵੀ ਫੁੱਦੂ ਬਣਾ ਤਾ, ਜਿਹੜੇ ਕਿ ਦੂਜੇ ਵੀ ਹਿੰਦੂ ਨਹੀਂ ਸੀ। ਪਹਿਲਾਂ ਤਾਂ ਉਹਨਾਂ ਨੇ ਹਿੰਦੂ ਦਾ ਇੱਕ ਜਾਲ ਫੇਂਕਿਆ, ਸੱਟਿਆ, ਜਿਹਦੇ ਨਾਲ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਹਿੰਦੂ ਹਾਂ ਭਾਈ। ਉਹਨਾਂ ਨੂੰ ਪਤਾ ਜੇ ਹਿੰਦੂ ਨਾ ਕਹਿੰਦੇ ਉਹ ਉੱਨੀ ਸੌ ਸੰਤਾਲੀ 'ਚ, ਤਾਂ ਮਤਲਬ ਹਿੰਦੂ ਖਤਮ ਸੀ ਕਹਾਣੀ, ਕੋਈ ਹਿੰਦੂ ਬਣਨਾ ਹੀ ਨਹੀਂ ਸੀ। ਸਨਾਤਨ ਕਹਿ ਜਾਂਦੇ ਜਦੋਂ, ਕਿਉਂਕਿ ਉੱਥੋਂ ਤਾਂ ਸਾਰੇ ਅਲੱਗ ਸੀ, ਅਲੱਗ ਅਲੱਗ ਕਬੀਲਿਆਂ ਦੇ ਵਿੱਚ ਲੋਕ ਸੀ, ਅਲੱਗ ਅਲੱਗ ਰਿਆਸਤਾਂ ਦੇ ਵਿੱਚ ਲੋਕ ਸੀ, ਅਲੱਗ ਅਲੱਗ ਰਾਜ ਸੀ, ਲੋਕਾਂ ਦੇ ਅਲੱਗ ਅਲੱਗ ਆਪਣੇ ਰੀਤੀ ਰਿਵਾਜ ਸੀ, ਆਪਣੀਆਂ ਸੱਭਿਅਤਾਵਾਂ ਸੀ। ਇਹਨਾਂ ਨੇ ਰੋਲਤੀਆਂ ਸਾਰਿਆਂ ਦੀਆਂ। ਜਿਵੇਂ ਪੰਜਾਬੀਆਂ ਨੂੰ ਕਹੀ ਜਾਂਦੇ ਨੇ ਤੁਸੀਂ ਹਿੰਦੂਆਂ ਦਾ ਅੰਗ ਹੋ, ਫਲਾਨਾ ਢਿਮਕਾ। ਹੁਣ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਆ ਤਿੰਨ ਚਾਰ ਦਿਨਾਂ ਤੋਂ ਪਿੱਛੇ ਪੰਜਾਬੀ ਮੁੰਡੇ ਫੜੇ ਗਏ ਨੇ, ਉਹਨਾਂ ਨੂੰ ਕਹੀ ਜਾਂਦੇ ਨੇ ਖਾਲਿਸਤਾਨੀ। ਕਹੋ ਤੁਸੀਂ ਭਾਰਤੀ ਆ। ਫਿਰ ਉਹ ਇਹੀ ਗੱਲ ਸੰਤ ਕਹਿੰਦੇ ਸੀ, ਸੰਤ ਭਿੰਡਰਾਂ ਵਾਲੇ ਵੀ ਇਹੀ ਗੱਲ ਕਹਿੰਦੇ ਸੀ। ਯਾਰ ਅਗਲੇ ਨੇ ਤੁਹਾਡੇ ਨਾਲ ਉੱਨੀ ਸੌ ਛਪੰਜਾ 'ਚ ਆਪਣੇ ਉਹਦੇ ਉੱਤੇ ਹਮਲਾ ਕਰਿਆ ਹਰਿਮੰਦਰ ਸਾਹਿਬ 'ਤੇ, ਫਿਰ ਉੱਨੀ ਸੌ ਚੁਰਾਸੀ 'ਚ ਜੂਨ 'ਚ, ਨਵੰਬਰ 'ਚ, ਪਹਿਲਾਂ ਸੰਤਾਲੀ ਹੋਈ, ਆਪਣਾ ਦਸ ਲੱਖ ਬੰਦਾ ਆਪਣਾ ਉਹ ਵੱਢਿਆ ਗਿਆ, ਮਾਰਿਆ ਗਿਆ। ਆਪਣਾ ਇਹ ਕਹਿੰਦੇ ਨੇ ਭਾਰਤ ਦਾ ਅੱਧ, ਮੈਂ ਮੰਨਦਾ ਨਹੀਂ ਭਾਰਤ ਦਾ ਅਲੱਗ ਹਿੱਸਾ ਹੋਇਆ, ਹਿੱਸਾ ਸਿਰਫ ਪੰਜਾਬ ਦਾ ਹੋਇਆ, ਪੰਜਾਬ ਅੱਧ ਹੋਇਆ, ਪੰਜਾਬ ਤੋਂ ਅੱਧਾ ਨਾਲੋਂ ਵੱਧ ਹਿੱਸਾ ਉੱਧਰ ਚਲੇ ਗਿਆ, ਪਾਕਿਸਤਾਨ ਬਣਿਆ ਹੀ ਸਾਰਾ ਪੰਜਾਬ 'ਚ। ਕਾਬਲ ਕੰਧਾਰ ਤੱਕ ਪੰਜਾਬ ਸੀ। ਇੱਕ ਨਾ ਇੱਕ ਨਿੱਕੀ ਜਿਹੀ ਸੂਬੀ ਇਹਨਾਂ ਨੇ ਆਪਣੇ ਹੱਥ 'ਚ ਫੜਾ ਤੀ, ਇੱਕ ਨਿੱਕੀ ਜਿਹੀ ਸੂਬੀ, ਸੂਬਾ ਕਹਿੰਦੇ ਵੀ ਸ਼ਰਮ ਲੱਗਦੀ ਹੈ ਯਾਰ ਇਹਨੂੰ। ਫਿਰ ਇਹ ਦੂਜੇ ਲੋਟ ਕਹਿ ਦਿੰਦੇ ਨੇ ਆਖੇ ਜੀ ਆਪਦੀ ਸਰਕਾਰ ਬਣਾ ਲਓ ਅਤੇ ਰਾਜ ਕਰੋ, ਤੁਸੀਂ ਰਾਜ ਕਰ ਸਕਦੇ ਹੋ, ਅਤੇ ਉਹਨਾਂ ਦਾ ਰਾਜ ਸਾਰਾ ਉਹ ਹੈ। ਕਿਹੜੀ ਕਿਹੜਾ ਰਾਜ ਯਾਰ? ਉਹ ਕੇਂਦਰ ਸਰਕਾਰ ਦਾ ਹੁਕਮ ਚੱਲਦਾ ਹਰ ਚੀਜ਼ 'ਤੇ। ਪੰਜਾਬ ਦੇ ਤਾਂ ਸਾਰੇ ਦੀ ਕੇਂਦਰ ਸਰਕਾਰ ਦਾ ਹੱਕ ਕਰਿਆ। ਪਾਣੀ ਸਾਡੇ ਲੁੱਟੇ ਗਏ, ਬਿਜਲੀ ਸਾਡੀ ਆ, ਕੋਈ ਚੀਜ਼ ਦਾ ਅਧਿਕਾਰ ਹੈ ਪੰਜਾਬੀਆਂ ਕੋਲੇ?
ਛਿੱਤਰ ਪੈਂਦੇ ਨੇ। ਕੋਈ ਵੀ ਗੱਲ ਕਦੋਂ ਕਦੇ ਕੋਈ ਧਰਨਾ ਲਾਈ ਚਲੋ, ਕਦੇ ਕੋਈ, ਉਹ ਧਰਨਿਆਂ ਧੁਰਨਿਆਂ 'ਚ ਕੁਛ ਨਹੀਂ ਮਿਲਣਾ ਆਪਾਂ ਨੂੰ, ਜਾਗਣਾ ਪੈਣਾ। ਹੁਣ ਤਾਂ ਇੱਕ ਐਸਾ ਹੀ ਧਰਨਾ ਕਰੋ ਬਸ, ਆਰ ਜਾਂ ਪਾਰ, ਕਰਨਾ ਹੀ ਪੈਣਾ ਕੁਛ। ਅਗਲੇ ਨੂੰ ਕਹੋ ਜੇ ਸਾਨੂੰ ਤੁਸੀਂ ਭਾਈ ਸਾਡੇ ਦੇਸ਼ 'ਚ ਰੱਖਿਆ ਹੈ ਤਾਂ ਸਾਨੂੰ ਕਮ ਸੇ ਕਮ ਜੀਣ ਦਾ ਤਾਂ ਜੀਣ ਤਾਂ ਦੇ ਦਿਓ ਇੱਜ਼ਤ ਨਾਲ। ਤੁਸੀਂ ਕਿਹੜੀ ਇੱਜ਼ਤ ਨਾਲ ਜੀ ਰਹੇ ਆ ਯਾਰ ਪੰਜਾਬੀ? ਚੁਰਾਸੀ 'ਚ ਅਗਲੇ ਨੇ ਇੰਨਾ ਕੁਛ ਕਰਤਾ, ਜਿਹੜਿਆਂ ਨੇ ਕਰਿਆ ਸੀ ਸੱਜਣ ਕੁਮਾਰ, ਟਾਈਟਲਰ, ਉਹਨਾਂ ਨੂੰ ਉੱਟੇ ਉੱਚੇ ਰੁਤਬੇ ਦਿੱਤੇ ਦੱਲਿਆਂ ਨੂੰ, ਜਿਨ੍ਹਾਂ ਨੂੰ ਗੋਲੀ ਮਾਰਨੀ ਚਾਹੀਦੀ ਚੌਂਕਾਂ 'ਚ ਖੜ੍ਹਾ ਖੜ੍ਹਾ, ਉਹਨਾਂ ਨੂੰ ਅਗਲਿਆਂ ਨੇ ਐਮ ਪੀ ਬਣਾਇਆ, ਕਿਸੇ ਨੂੰ ਮੁੱਖ ਮੰਤਰੀ ਬਣਾ ਤਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਅੱਜ ਤੱਕ ਸਜ਼ਾ ਨਹੀਂ ਹੋਈ। ਤੁਸੀਂ ਤਾਂ ਜੀ ਅਖੇ ਅੰਗ ਹੋ ਸਾਡਾ। ਬਾਕੀ ਮੇਰੀ ਸੋਚ ਆ ਇਹ, ਮੈਂ ਗਲਤ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਸਹੀ ਹੋਇਆ ਤਾਂ ਵੀ ਦੱਸ ਦਿਓ। ਬਾਕੀ ਧੰਨਵਾਦ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਵੀ ਕਰ ਲਿਓ।